ਸਥਾਨਕ ਨਗਰ ਕੌਂਸਲ ਦੀ ਪ੍ਰਧਾਨ ਨੂੰ ਲੈ ਕੇ ਲੰਮੇ ਸਮੇਂ ਤੋਂ ਚੱਲ ਰਹੀ ਕਸਮੋਕਸ ਤੋਂ ਬਾਅਦ ਅੱਜ ਨਗਰ ਕੌਂਸਲ Budhlada ਦੇ ਪ੍ਰਧਾਨ ਸੁਖਪਾਲ ਸਿੰਘ ਬੈਂਸ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ, ਜ਼ਿਲ੍ਹਾ ਪ੍ਰਧਾਨ ਰਾਕੇਸ਼ ਕੁਮਾਰ ਜੈਨ, ਜ਼ਿਲ੍ਹਾ ਮੀਤ ਪ੍ਰਧਾਨ ਕਾਕਾ ਅਮਰਿੰਦਰ ਸਿੰਘ ਦਾਤੇਵਾਸ ਤੋਂ ਇਲਾਵਾ ਆਪਣੇ ਸਾਥੀ ਕੌਂਸਲਰਾਂ ਦੀ ਹਾਜ਼ਰੀ ਵਿੱਚ ਨਗਰ ਕੌਂਸਲ ਦੇ ਦਫ਼ਤਰ ਦਾ ਰੋਜ਼ਾਨਾ ਕੰਮਕਾਜ ਸ਼ੁਰੂ ਕਰ ਦਿੱਤਾ ਹੈ ਅਤੇ ਉਹਨਾਂ ਨੇ Budhlada ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਦੇ ਰੁਕੇ ਵਿਕਾਸ ਦੇ ਕੰਮ ਅਤੇ ਸਫਾਈ ਸੇਵਕਾਂ ਵੱਲੋਂ ਕੀਤੀ ਹੜਤਾਲ ਨੂੰ ਜਲਦੀ ਖਤਮ ਕਰਾ ਕੇ ਦੁਬਾਰਾ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ।
ਅੱਜ ਮੈਂ Budhlada ਨਗਰ ਕੌਂਸਲ ਦੇ ਦਫ਼ਤਰ ਵਿੱਚ ਪਹੁੰਚਣ ਤੇ ਸਾਰੇ ਪ੍ਰੈਸ ਦਾ, ਸਾਡੇ ਈਓ ਸਾਹਿਬ, ਡੀ ਸਾਹਿਬ, ਸਾਡੇ ਅਕਾਊਂਟੈਂਟ ਸਾਹਿਬ, ਇਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਮੈਂ ਪਿਛਲੇ ਦਿਨੀ, ਪਿਛਲੇ ਮਹੀਨੇ ਆਪਣੀ ਬੀਜੇਪੀ, ਭਾਰਤੀ ਜਨਤਾ ਪਾਰਟੀ ਮੈਂ ਜੁਆਇਨ ਕੀਤੀ ਸੀ। ਉਸ ਤੋਂ ਬਾਅਦ ਕੁਝ ਘਰ ਦੇ ਰੁਝੇਵੇਂ ਵਿੱਚ ਕੁਝ ਮੈਨੂੰ ਹੋਰ ਪੱਧਰ 'ਤੇ ਜਾਣਾ ਪਿਆ। ਤਾਂ ਅੱਜ ਮੈਂ ਆਪਦੇ ਦਫ਼ਤਰ ਵਿੱਚ ਆ ਕੇ ਪੂਰੀ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਵੀ ਸਾਡੀ ਪੂਰੀ ਲੀਡਰਸ਼ਿਪ ਦੇ ਨਾਲ ਜੁੜ ਕੇ ਅਸੀਂ ਸ਼ਹਿਰ ਦੇ ਵਿਕਾਸ ਦੇ ਪ੍ਰਤੀ ਦਿਨ ਰਾਤ ਦੁੱਗਣੀ ਤਰੱਕੀ ਕਰਾਂਗੇ। ਕਿਸੇ ਵੀ ਮਤਲਬ ਕਿਸੇ ਵੀ ਚਾਹੇ ਗਰੀਬ ਹੈ, ਅਮੀਰ ਹੈ, ਕਿਸੇ ਵੀ ਨਾਗਰਿਕ ਨੂੰ ਅਸੀਂ ਸ਼ਹਿਰ ਦੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਉਹਦੇ ਨਾਲ ਦਿਨ ਰਾਤ ਤਰੱਕੀ ਵਾਲਾ ਜਿਹੜੇ ਅਸੀਂ ਕੰਮ, ਜਿਹੜੇ ਵਿਕਾਸ ਦੇ ਕੰਮ ਨੇ, ਉਹ ਬਿਲਕੁਲ ਕਰਾਂਗੇ ਜੀ।
ਨਗਰ ਕੌਂਸਲ
ਜਿਵੇਂ ਸਾਡੇ ਸਵੱਛ ਭਾਰਤ ਦੇ ਅਧੀਨ ਜਿਵੇਂ ਨਾਲੀਆਂ ਦੀ ਵਿਕਾਸ ਹੈ, ਬਾਥਰੂਮ ਨੇ, ਸਵੱਛ ਭਾਰਤ ਦੇ ਅਧੀਨ ਬਹੁਤ ਜ਼ਿਆਦਾ ਪ੍ਰੋਜੈਕਟ ਸਾਡੇ ਸ਼ਹਿਰ ਦੇ ਵਿੱਚ ਮੌਜੂਦ ਨੇ। ਤੇ ਅਸੀਂ ਉਹਨਾਂ ਨੂੰ ਤੇ ਸਾਡੀ ਗੱਲ ਵੀ ਹੋਈ ਉਹਨਾਂ ਨੂੰ, ਕਹਿੰਦੇ ਸਾਨੂੰ ਪ੍ਰਪੋਜ਼ਲ ਬਣਵਾ ਕੇ ਦਿਓ, ਆ ਸਾਡਾ ਸਰਵੇਅਰ ਆ ਜਾਊਗਾ, ਈਓ ਸਾਹਿਬ ਬੈਠੇ ਨੇ। ਜਿਵੇਂ ਪ੍ਰਪੋਜ਼ਲ ਹੋਣਗੇ ਸਵੱਛ ਭਾਰਤ ਦੇ ਅਧੀਨ ਜਾਂ ਕੋਈ ਹੋਰ ਵੀ, ਅਸੀਂ ਉੱਤੇ ਸੈਂਟਰ ਸਰਕਾਰ ਤੱਕ ਪਹੁੰਚ ਕਰਾਂਗੇ। ਜਿਵੇਂ ਸਕੀਮਾਂ ਆਉਣਗੀਆਂ, ਦਿਨ ਰਾਤ ਅਸੀਂ ਵੱਧ ਤੋਂ ਵੱਧ ਸ਼ਹਿਰ ਦਾ ਵਿਕਾਸ ਉਹਦੇ ਰਾਹੀਂ ਕਰਾਂਗੇ।
ਜਿਹੜੇ ਨਗਰ
ਇਹਨਾਂ ਨੂੰ ਮੈਂ ਪਹਿਲਾਂ ਲਿਖ ਚੁੱਕਿਆ ਹੈ। ਤੇ ਇਹਨਾਂ ਦਾ ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਨੇ ਜਿਹੜਾ ਇਹਨਾਂ ਦਾ ਬੀਮਾ ਯੋਜਨਾ ਹੈ, ਉਹ ਹੁਣੀ ਅਸੀਂ ਅੱਜ ਤੋਂ ਹੀ ਮੈਂ ਲੈਟਰ ਲਿਖਦਾ ਜੀ ਸਾਹਿਬ ਨੂੰ ਕਹਿਣਾ ਹੈ ਕਿ ਇੱਕ ਦਿਨ ਦੀ ਬੀਮਾ ਯੋਜਨਾ ਜਿਹੜੀ ਸ਼ੁਰੂ ਕੀਤੀ ਜਾਵੇ। ਦੂਸਰਾ ਇਹਨਾਂ ਦਾ ਜੋ ਵੀ ਬਣਦਾ ਹੈ, ਸਰਕਾਰ ਦੀ ਪਾਲਿਸੀ ਇੱਕ ਵੀ ਇਹਨਾਂ ਨੂੰ ਪ੍ਰੋਡਕਟ ਬੇਸ ਤੇ ਕੀਤਾ ਜਾਵੇ ਆਊਟਸੋਰਸ ਤੋਂ, ਉਹ ਅਸੀਂ ਮੈਂ ਅੱਜ ਹੀ ਦੇਖਦਾ ਇਹਨਾਂ ਨਾਲ ਮਿਲ ਕੇ ਗੱਲ ਕਰਕੇ, ਈਓ ਸਾਹਿਬ ਨਾਲ, ਡੀ ਸਾਹਿਬ ਨਾਲ ਮਿਲ ਕੇ, ਤੇ ਜੋ ਵੀ ਇਹਨਾਂ ਪ੍ਰਕਿਰਿਆ ਹੈ, ਅਸੀਂ ਜਲਦੀ ਜਲਦੀ 5-7 ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਅਸੀਂ ਨੇਪਰੇ ਚੜਾ ਦਾਂਗੇ। ਹਾਂਜੀ, ਇੱਕ ਸਾਡੇ ਜੋ ਸੈਂਟਰ ਸਰਕਾਰ ਦੀ ਜੋ ਸਕੀਮ ਹੈ, ਭਾਰਤੀ ਆਵਾਸ ਯੋਜਨਾ, ਜੋ ਸਾਡੇ ਸ਼ਹਿਰ ਦੇ ਵਿੱਚ ਪੂਰੇ ਅਸੀਂ ਵੀ ਫਾਰਮ ਭਰ ਰਹੇ ਹਾਂ, ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਇਹ ਕੈਂਪ ਲਾਵਾਂਗੇ। ਤੇ ਨਾਲ ਹੀ ਇੱਕ ਸਾਡੀ ਰੇਹੜੀ ਸਕੀਮ ਹੈ, ਪਹਿਲੇ ਜੋ ਰੇਹੜੀ ਵਿਚਾਰੇ ਰੇਹੜੀ ਧਾਰਕ ਨੇ ਉਹਨਾਂ ਨੂੰ 10,000 ਰੁਪਏ ਸਕੀਮ ਹੈ, ਉਸ ਤੋਂ ਬਾਅਦ ਉਹਨਾਂ ਦੀ 50,000 ਰੁਪਏ, ਜੋ ਭਰਦੇ ਨੇ 1 ਲੱਖ ਰੁਪਏ ਜੋ ਸਹਾਇਤਾ ਮਿਲਦੀ ਹੈ। ਉਹ ਜਿੰਨੇ ਵੀ ਅਸੀਂ ਹੋਰ ਕੰਮ ਨੇ ਤੇ ਜਿਸ ਤਰ੍ਹਾਂ ਕਿ ਬੁਢਾਪਾ ਪੈਨਸ਼ਨ ਹੈ ਤੇ ਵਿਧਵਾ ਪੈਨਸ਼ਨ ਹੈ, ਸਾਡੇ ਕੈਂਪਾਂ ਦੇ ਵਿੱਚ ਸਾਡੇ ਮੁਲਾਜ਼ਮ ਉੱਥੇ ਕੰਪਿਊਟਰ ਲੈ ਕੇ ਬੈਠਣਗੇ ਬਿਨਾਂ ਕਿਸੇ ਦਿੱਕਤ ਤੋਂ, ਬਿਨਾਂ ਕਿਸੇ ਹੋਰ ਤੋਂ। ਸਾਡੇ ਜਿੰਨੇ ਮੁਲਾਜ਼ਮ ਨੇ ਕੇਂਦਰ ਸਰਕਾਰ ਨਾਲ ਮਿਲ ਕੇ ਅਸੀਂ ਸਾਰੇ ਵਾਰਡ ਦੇ ਇਕੱਲੇ ਇਕੱਲੇ ਵਾਰਡ ਦੇ ਵਿੱਚ ਕੈਂਪ ਲਾ ਕੇ ਇਕੱਲੇ ਇਕੱਲੇ ਮਤਲਬ ਹਰ ਇੱਕ ਨਾਗਰਿਕ ਨੂੰ ਇਕੱਲੀ ਇਕੱਲੀ ਸਹੂਲਤ ਅਸੀਂ ਦੇ ਕੇ ਮੁਹੱਈਆ ਕਰਾਵਾਂਗੇ।
ਬਹੁਤ ਅੱਛਾ ਲੱਗ ਰਿਹਾ ਜੀ, ਪ੍ਰਧਾਨ ਜੀ ਆ ਗਏ ਸਾਡੇ। ਠੀਕ ਹੈ ਜੀ, ਬਹੁਤ ਕੰਮ ਪੈਂਡੈਂਸੀ ਦੇ ਵਿੱਚ ਸਾਡੇ ਪਏ ਸੀ, ਜੋ ਇਹਨਾਂ ਦੇ ਆਉਣ ਕਰਕੇ ਹੁਣ ਜਿਹੜੇ ਕੰਮ ਹੈ ਸਾਰੇ ਸਮੂਥਲੀ ਚੱਲ ਜਾਣਗੇ। ਜਿਹੜੇ EPF ਦੀ ਜਾਂ ਕਣਕ ਦੇ ਲੋਨ ਦੀ ਸੀ, ਸਾਰੀ ਸਮੱਸਿਆਵਾਂ ਤੇਲ ਦੀ ਸੀ, ਉਹ ਸਿਰਫ ਇਹਨਾਂ ਦੇ ਸਾਈਨਾਂ ਕਰਕੇ ਹੀ ਰੁਕਿਆ ਹੋਇਆ ਸੀ। ਠੀਕ ਹੈ ਜੀ, ਹੁਣ ਤੁਹਾਡਾ ਕੋਈ ਵੀ ਇਹੋ ਜਿਹਾ ਕੰਮ ਹੈ ਜੋ ਨਹੀਂ ਰੁਕੇਗਾ ਜੀ।
ਤੇ ਬੈਠੇ ਨੇ ਸ਼ਹਿਰ ਨੂੰ ਬੜੀ ਸਮੱਸਿਆ ਹੋ ਰਹੀ ਹੈ ਕਿਉਂਕਿ ਗੰਦਗੀ ਦੇ ਢੇਰ ਲੱਗਦੇ ਜਾ ਰਹੇ ਨੇ।
ਜੀ ਜੀ।
ਉਹ ਸ਼ਹਿਰ ਨੂੰ ਕਦੋਂ ਤੁਸੀਂ ਨਿਜਾਤ ਪਾ ਸਕਦੇ?
ਬਸ ਮੇਨ ਪਤਾ ਕੀ ਸੀ ਜੀ, ਕੁਝ ਟਾਈਮ ਦਾ ਅੜਿੱਕਾ ਆਹੀ ਆਇਆ ਸੀਗਾ ਕਿ ਕੁਝ ਪ੍ਰਧਾਨ ਜੀ ਕਰਕੇ ਨਾ ਕੁਝ ਚੀਜ਼ਾਂ ਦੀ ਸਾਨੂੰ ਦਿੱਕਤ ਆ ਰਹੀ ਸੀ। ਠੀਕ ਹੈ ਜੀ, ਹੁਣ ਉਹ ਆ ਗਏ ਨੇ, ਕਲੀਅਰ ਹੋ ਜਾਏਗਾ ਤਾਂ ਕੰਮ ਕਰ ਲਾਂਗੇ। ਅੱਗੇ ਰੁਕਿਆ ਹੀ ਨਹੀਂ ਕੰਮ ਕਦੇ।
ਸਰ, ਕੋਈ ਟੈਂਡਰ ਬਾਕੀ ਹੈ ਕਿ ਕੋਈ ਲਾਉਣ ਵਾਲੇ ਸ਼ਹਿਰ ਦੇ ਵਿਕਾਸ ਕਾਰਜਾਂ ਦੇ?
ਹਾਂਜੀ, ਉਹ ਹੁਣੇ ਚੱਲ ਰਿਹਾ ਜੀ, ਉਹ ਆਇਆ ਦਾ ਮੁੰਡਾ ਤੇ ਟੈਂਡਰ ਬਾਰੇ ਵੀ ਅੱਜ ਕਲੀਅਰ ਕਰਾਂਗੇ ਜੀ।
ਜਿਹੜੇ ਕੋਈ
ਹੁਣੇ ਐਟ ਪ੍ਰੈਜ਼ੈਂਟ ਦਾ ਤਾਂ ਕੋਈ ਮੇਰੇ ਕੋਲ ਚੱਲ ਨਹੀਂ ਰਿਹਾ।
ਆਲਰੇਡੀ ਜਿਹੜੇ ਕੋਈ ਲੱਗੀ ਆ ਜਾਂ ਕੰਮ ਸ਼ੁਰੂ ਹੋ ਗਏ ਵਿਕਾਸ ਕਾਰਜ ਸ਼ਹਿਰ 'ਚ?
ਨਹੀਂ, ਹੁਣੇ ਤਾਂ ਨਹੀਂ ਹੋਈ ਜੀ, ਕਰਨੇ ਹੈ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਮੇਰਾ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਕੋਈ ਇਹਨਾਂ ਨੇ ਪ੍ਰਧਾਨ ਕੋਈ ਨਵੇਂ ਨਹੀਂ ਬਣੇ ਹੈਗੇ, ਪ੍ਰਧਾਨ ਤਾਂ ਪਹਿਲਾਂ ਹੀ ਨੇ ਤੇ ਨਾ ਹੀ ਅਸੀਂ ਕੋਈ ਇਹਨਾਂ ਨੂੰ ਪ੍ਰਧਾਨ ਯਾਨੀ ਕਿ ਵੀ ਕੋਈ ਚੁਣਿਆ ਦੁਬਾਰਾ, ਪ੍ਰਧਾਨ ਤਾਂ ਇਹ ਆਲਰੇਡੀ ਹੈਗੇ ਨੇ। ਹਾਂ, ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਇਹਨਾਂ ਦਾ ਸਵਾਗਤ ਹੈ ਭਾਰਤੀ ਜਨਤਾ ਪਾਰਟੀ 'ਚ। ਦੇਖੋ, ਜੋ ਬੰਦੇ ਦਾ ਮਨ ਕਰਦਾ ਹੁੰਦਾ ਕਿਤੇ ਵੀ ਕਿਸੇ ਪਾਰਟੀ 'ਚ, ਜੇ ਲੱਗਦਾ ਵੀ ਜਿਹੜੀ ਪਾਰਟੀ 'ਚ ਰਹਿ ਰਿਹਾ ਉੱਥੇ ਕੋਈ ਉਹਨੂੰ ਘੁਟਨ ਮਹਿਸੂਸ ਹੋ ਰਹੀ ਹੈ, ਕਿਸੇ ਪਾਰਟੀ ਦੀਆਂ ਨੀਤੀਆਂ ਵਧੀਆ ਲੱਗਦੀਆਂ ਉੱਥੇ ਜੁਆਇਨ ਕਰ ਸਕਦੇ, ਤੇ ਖੁੱਲ੍ਹਾ ਸਭ ਨੂੰ। ਪਰ ਉਹਦੇ ਵਿੱਚ ਇੱਕ ਲੈ ਕੇ ਇਹੋ ਜਿਹੀ ਰਾਜਨੀਤੀ ਕਰਨੀ, ਜਿਵੇਂ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਪ੍ਰਧਾਨ ਜੀ ਨੂੰ ਵੀ ਜੇ ਭਾਰਤੀ ਜਨਤਾ ਪਾਰਟੀ 'ਚ ਆ ਗਏ ਤਾਂ ਤੁਸੀਂ ਕਿਉਂ ਭਾਰਤੀ ਜਨਤਾ ਪਾਰਟੀ 'ਚ ਜਾ ਰਹੇ ਹੋ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਦੀ ਪ੍ਰਸ਼ਾਸਨ ਯਾਨੀ ਕਿ ਵੀ ਸਰਕਾਰ ਦਾ ਯਾਨੀ ਕਿ ਵੀ ਆਪਾਂ ਕਹਿੰਦੇ ਦੁਰਉਪਯੋਗ ਕੀਤਾ ਜਾ ਰਿਹਾ। ਉਹਦੇ ਕਦੇ ਆਪਣਾ SHO ਨੂੰ, ਕਦੇ DSP ਨੂੰ, DSP ਸਾਹਿਬ ਨੂੰ ਯਾਨੀ ਕਿ ਮਗਰ ਲਾਇਆ ਜਾਂਦਾ ਵੀ ਜਾਓ ਉਹਨਾਂ ਨੂੰ ਗ੍ਰਿਫਤਾਰ ਕਰੋ। ਇਹ ਅੱਜ ਕੋਈ ਯਾਨੀ ਕਿ ਵੀ ਇਹ ਕੋਈ ਯਾਨੀ ਕਿ ਵੀ ਜਿਹੜਾ ਹੈਗਾ ਯਾਨੀ ਕਿ ਵੀ ਉਸ ਨੂੰ ਜਿਹੜਾ ਹੈਗਾ ਕਾਨੂੰਨ ਨੂੰ ਯਾਨੀ ਕਿ ਵੀ ਛਿੱਕੇ ਟੰਗਣ ਵਾਲੀ ਗੱਲ ਹੈ। ਦੇਖੋ, ਪ੍ਰਧਾਨ ਲੋਕਾਂ ਨੇ ਚੁਣਿਆ, ਤਾਂ ਕਿਹੜੀ ਪਾਰਟੀ ਜਾਣਾ ਉਹ ਇਹਨਾਂ ਦਾ ਆਪਦਾ ਸੁਤੰਤਰ ਅਧਿਕਾਰ ਹੈ ਤੇ ਉਹਨਾਂ ਨੂੰ ਕੰਮ ਕਰਨ ਦਿਓ, ਮੰਡੀ ਦੇ ਲੋਕਾਂ ਦੇ ਵਾਸਤੇ ਕੰਮ ਕਰਨ ਦਿਓ, ਕੋਈ ਦਿੱਕਤ ਨਹੀਂ ਹੈਗੀ। ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਤੇ ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਸਰਕਾਰ ਦੇ ਦਬਾਅ 'ਚ ਆ ਕੇ ਕੋਈ ਇਹੋ ਜਿਹਾ ਵੀ ਗਲਤ ਕੰਮ ਨਾ ਕਰੋ ਜਿਹਦੇ ਨਾਲ ਕਿ ਸਰਕਾਰ ਯਾਨੀ ਕਿ ਵੀ ਆਉਣ ਵਾਲੇ ਵੀ ਸਮੇਂ 'ਚ ਲੋਕਾਂ ਦੇ ਯਾਨੀ ਕਿ ਵੀ ਇਸ ਦਾ ਸਰਕਾਰ ਦਾ ਗਲਤ ਅਕਸ ਪਵੇ। ਮੈਂ ਨਹੀਂ ਕਹਿਣਾ ਯਾਨੀ ਕਿ।
ਦੇਖੋ, ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਵਾਲੀ ਗੱਲ ਤੇ ਸ਼ਹਿਰ ਨਿਵਾਸੀਆਂ ਨੂੰ ਸਭ ਨੂੰ ਮੈਂ ਵਧਾਈ ਦਿੰਦਾ ਇਸ ਗੱਲ ਕਰਕੇ ਵੀ ਨਗਰ ਕੌਂਸਲ ਦੇ ਪ੍ਰਧਾਨ ਇੱਕ ਐਡੀ ਵੱਡੀ ਪਾਰਟੀ ਨਾਲ ਜੁੜੇ ਨੇ, ਜਿਨ੍ਹਾਂ ਦੀਆਂ ਬਹੁਤੀਆਂ ਸਕੀਮਾਂ ਸਾਰੀਆਂ ਪੰਜਾਬ 'ਚ ਚੱਲਦੀਆਂ ਨੇ। ਆਯੁਸ਼ਮਾਨ ਕਾਰਡ ਤੋਂ ਲੈ ਕੇ, ਘਰ ਬਣਾਉਣ ਤੋਂ ਲੈ ਕੇ, ਵਿੱਦਿਆ ਤੋਂ ਲੈ ਕੇ, ਟੋਇਲਟਾਂ, ਬਾਥਰੂਮ, ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ। ਈਵਨ ਕਿ ਜਿਹੜੀ ਅੱਜ ਦੀ ਘੜੀ ਪੰਜਾਬ ਸਰਕਾਰ ਆਪਦੇ ਲੋਗੋ ਲਾ ਕੇ ਪਿੰਡਾਂ 'ਚ ਕਣਕ, ਚੌਲ, ਹੋਰ ਸਮਾਨ ਸਮੱਗਰੀ ਵੰਡ ਰਹੀ ਹੈ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਕੰਨੀ।
ਦੂਸਰੀ ਗੱਲ, ਪ੍ਰਧਾਨ ਜੀ ਨੂੰ ਪਰਿਵਾਰਕ ਕੰਮਾਂ ਕਰਕੇ ਤੇ ਕਈ ਗੱਲਾਂ ਕਰਕੇ ਦਿੱਕਤਾਂ ਸੀਗੀਆਂ ਤੇ ਅੱਜ ਉਹਨਾਂ ਨੇ ਆ ਕੇ ਸੰਪੂਰਨ ਰੂਪ 'ਚ ਆਪਦੇ ਦਫ਼ਤਰ ਦਾ ਚਾਰਜ ਸੰਭਾਲਿਆ ਹੈ। ਤੇ ਇਸ ਗੱਲ ਲਈ ਅਸੀਂ ਵੀ ਆਪਦੀਆਂ ਮੰਡੀ ਦੀਆਂ ਕੁਝ ਦਿੱਕਤਾਂ, ਕੋਈ ਹੋਰ ਗੱਲਾਂ ਬਾਤਾਂ, ਪ੍ਰਪੋਜ਼ਲ ਗੱਲਾਂ ਬਾਤਾਂ ਕਰਨ ਆਏ ਸੀ ਵੀ ਤਾਂ ਜੋ ਮੰਡੀ ਦੇ ਕੰਮਾਂ ਨੂੰ ਸੁਚਾਰੂ ਰੂਪ ਚਲਾਇਆ ਜਾ ਸਕੇ, ਕਿਉਂਕਿ ਸਾਡੇ ਕੋਲ ਵੀ ਲੋਕਾਂ ਦੀਆਂ ਬਹੁਤ ਡਿਮਾਂਡਾਂ ਸੀ। ਜਿਵੇਂ ਬਾਹਰ ਵੀਰ ਭਾਈ ਬੈਠੇ ਨੇ ਸਾਡੇ, ਧਰਨੇ ਤੇ ਬੈਠੇ ਹੋਏ ਮੁਲਾਜ਼ਮ ਨੇ, ਉਹਨਾਂ ਦੀਆਂ ਵੀ ਮੰਗਾਂ ਸੀ, ਉਹ ਡਿਸਕਸ ਕਰਨੀਆਂ ਸੀ। ਈਓ ਸਾਹਿਬ, ਐਸਓ ਸਾਹਿਬ ਤੇ ਆਪਣੇ ਪ੍ਰਧਾਨ ਜੀ ਬੈਠੇ ਸੀ, ਉਹਨਾਂ ਨਾਲ ਉਹ ਵੀ ਡਿਸਕਸ ਕਰਕੇ ਆਏ ਆ। ਆਉਣ ਵਾਲੇ ਸਮੇਂ 'ਚ ਬੜੀ ਵੱਡੀ ਉਮੀਦ ਰੱਖਦੇ ਹਾਂ, ਕਿਉਂਕਿ ਇਹ ਮਿਸਾਲ ਬਣਿਆ ਸਾਰੇ ਪੰਜਾਬ 'ਚ। ਦੇਖੋ, ਪੰਜਾਬ ਦੀ ਸਾਰੀ ਸਿਆਸਤ 'ਚ ਇੱਕ ਬਹੁਤ ਵੱਡੀ ਤਰਤੱਲੀ ਵਾਲੀ ਗੱਲ ਹੈ ਵੀ ਬੁਢਲਾਡੇ ਦੀ ਨਗਰ ਕੌਂਸਲ ਦਾ ਪ੍ਰਧਾਨ ਮੌਜੂਦਾ ਸਰਕਾਰ ਦੇ ਸਮੇਂ ਆਪਣੀ ਪਾਰਟੀ ਬਦਲ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। ਇਹ ਇੱਕ ਚੰਗਿਆੜੀ ਹੈ, ਇਹ ਬਹੁਤ ਵੱਡੀ ਦੇਖਣ ਵਾਲੀ ਗੱਲ ਆ। ਆਉਣ ਵਾਲੇ ਟਾਈਮ 'ਚ ਭਾਂਬੜ ਬਣੂਗਾ। ਆਉਣ ਵਾਲੇ ਬਹੁਤ ਸਾਰੀਆਂ ਮਿਊਨਿਸਪਲ ਕਮੇਟੀਆਂ, ਸਾਰੀਆਂ ਦੇ ਪ੍ਰਧਾਨ ਬਹੁਤੇ ਜਾਂ ਬਹੁਤੇ ਹੋਰ ਸਾਡੇ ਬੀਜੇਪੀ 'ਚ ਸ਼ਾਮਲ ਹੋਣਗੇ ਤੇ ਪੰਜਾਬ ਦੀ ਤਰੱਕੀ 'ਚ ਆਪਦਾ ਆਪਦਾ ਯੋਗਦਾਨ ਪਾਉਣਗੇ। ਤੇ ਮੈਂ ਇੱਥੇ ਪ੍ਰਧਾਨ ਜੀ ਅਤੇ ਸਮੂਹ ਆਏ ਹੋਏ ਐਮਸੀ ਸਾਹਿਬਾਨ ਦਾ ਬੀਜੇਪੀ ਪਾਰਟੀ ਕੰਨੀਓਂ, ਬੀਇੰਗ ਏ ਮੀਤ ਪ੍ਰਧਾਨ ਜ਼ਿਲ੍ਹੇ ਦਾ, ਮੈਂ ਜੀਓ ਆਇਆਂ ਆਖਦਾ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਵੀ ਪਾਰਟੀ ਕੰਨੀਓਂ ਇਹਨਾਂ ਨੂੰ ਬਣਦਾ ਮਾਨ ਸਨਮਾਨ, ਹਰੇਕ ਲੈਵਲ ਤੇ ਇਹਨਾਂ ਦੀ ਮਦਦ ਮਦਾਦ ਤੇ ਰਾਹ ਦਸੇਰਾ ਬਣਾਇਆ ਜਾਊਗਾ। ਧੰਨਵਾਦ।